ਬਈ ਮਾੜਾ ਟਾਈਮ ਦਸਤਕ ਦੇਣ ਲੱਗ ਗਿਆ। ਮੰਡੀ ਗਿਆ ਸੀਗਾ, ਥੋੜਾ ਲੇਟ ਹੋ ਗਿਆ ਆਉਂਦਾ ਆਉਂਦਾ, ਤੇ ਆ ਨਾ ਜਮਾਂ ਹੀ ਪਿੰਡ ਦੇ ਲਗਭਗ ਕੋਲੇ ਆ ਕੇ ਤੇ ਆ ਸ਼ੀਸ਼ੇ ਤੇ ਆਂਡੇ ਮਾਰੇ, 4-5 ਵੱਜੇ ਆ ਤੇ ਵਾਈਪਰ ਚਲਾਉਣ ਲੱਗਿਆ ਸੀਗਾ। ਜਿਹੜਾ ਨਾਲ ਬੰਦਾ ਸੀ ਨਾ ਮੇਰੇ, ਤੇ ਇਹਨੂੰ ਕਈ ਵਾਰੀ ਮੈਂ ਆਖਿਆ ਸੀ, ਮੈਂ ਕਹਿੰਦਾ ਵੀ ਮੇਰੇ ਸੁਣਨ ਚ ਆਈ ਸੀ ਗੱਲ, ਕਹਿੰਦੇ ਵੀ ਨਾ ਵਾਈਪਰ ਤੇ ਉਹ ਦੂਜਾ ਆਂਡੇ ਵੱਜਦੇ ਆ ਕਹਿੰਦੇ ਸ਼ੀਸ਼ਿਆਂ ਤੇ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਜੇ ਕਿਤੇ ਆਪਣੇ ਨਾਲ ਕਿਤੇ ਇਹ ਗੱਲ ਬਣੀ ਨਾ ਤੇ ਮੈਨੂੰ ਵਾਈਪਰ ਨਾ ਚਲਾਉਣ ਦੇਈਂ। ਬਾਈ ਮੈਂ ਸਹੁੰ ਲੱਗੇ ਵਾਈਪਰ ਮਾਰਨ ਲੱਗਿਆ ਸੀਗਾ ਤੇ ਵਾਈਪਰ ਨਾਲ ਜਮਾਂ ਹੀ ਵਿਜ਼ੀਬਿਲਟੀ ਇਹਦੀ ਜ਼ੀਰੋ ਹੋ ਜਾਂਦੀ ਆ। ਮਾੜਾ ਟਾਈਮ ਸਾਹਮਣੇ ਆ ਗਿਆ ਬਾਈ, ਕੋਈ ਗੱਲ ਨਹੀਂ ਹੈਗੀ ਕਿ ਮਾੜਾ ਟਾਈਮ ਦਸਤਕ ਦੇਣ ਲੱਗ ਗਿਆ। ਕੰਮ ਲੋਕ ਕਰਕੇ ਨਹੀਂ ਖੁਸ਼ ਨਹੀਂ ਹੈਗੇ। ਇਦੂੰ ਪਹਿਲਾਂ, ਅੱਜ ਤੋਂ ਸਾਲ ਕੁ ਪਹਿਲਾਂ ਦੀ ਗੱਲ ਆ, ਮੇਰਾ ਦੋਸਤ ਆ ਫੱਤਨ ਵਾਲੇ ਤੋਂ ਬਾਈ ਮਿੰਟੂ, ਉਹਦੇ ਨਾਲ ਵੀ ਇਵੇਂ ਹੋਇਆ ਸੀਗਾ। ਉਹਨੇ ਮਾਰਿਆ ਜਦੋਂ ਸ਼ੀਸ਼ੇ ਤੇ ਵੱਜਿਆ ਆ ਕੇ ਗੱਡੀ ਦੇ ਜਮਾਂ ਨਾਲੇ ਘਰ ਦੇ ਕੋਲੇ, ਤੇ ਜਦੋਂ ਵਾਈਪਰ ਵੱਜ ਗਿਆ, ਵਾਈਪਰ ਚੱਲ ਪਿਆ ਤੇ ਜਮਾਂ ਵਿਜ਼ੀਬਿਲਟੀ ਜ਼ੀਰੋ ਹੋ ਗਈ। ਬਾਈ ਕੁਦਰਤੀ ਮਾੜਾ ਜਿਹਾ ਥੋੜਾ ਬਹੁਤਾ ਜਿਹਾ ਦੀਂਹਦਾ, ਤੇ ਜਦੋਂ ਬਾਈ ਨੇੜੇ ਆਏ ਨਾ ਤੇ ਪਤਾ ਨਹੀਂ ਤਾਂ ਗੱਡੀ ਦੀ ਸਿਆਣ ਆ ਗਈ, ਪਤਾ ਨਹੀਂ ਇਹਨਾਂ ਨੂੰ ਮੇਰੀ ਸਿਆਣ ਆ ਗਈ, ਤੇ ਉਦੋਂ ਹੀ ਨਾਲ ਦੀ ਨਾਲ ਹੀ ਇਹ ਤਾਂ ਬਾਈ ਆ, ਬਾਈ ਆ, ਬਾਈ ਆ, ਇੰਨੀ ਗੱਲ ਕਹਿ ਕੇ ਤੇ ਦਬਾ ਦਬ ਪਿੱਛੇ ਹੋ ਗਏ। ਬੰਦੇ ਤਾਂ ਮੈਨੂੰ ਵੀ ਪਤਾ ਲੱਗ ਗਏ ਪਿੰਡ ਦੇ ਹੀ ਆਪਣੇ ਦੇ, ਤੇ ਪਰ ਮੈਂ ਕਹਿੰਦਾ ਬਈ ਕਾਹਦੇ ਵਾਸਤੇ ਐਵੇਂ। ਤੇ ਪਰ ਬਈ ਮਾੜਾ ਟਾਈਮ ਨਾ ਉਹ ਗੱਲ ਨੂੰ ਆਉਣ ਲੱਗ ਗਿਆ। ਠੀਕ ਆ, ਅੱਜ ਤੋਂ 4-5 ਸਾਲ ਪਹਿਲਾਂ ਕਦੇ ਆਹ ਚੀਜ਼ਾਂ ਸੋਚੀਆਂ ਨਹੀਂ ਸੀਗੀਆਂ ਵੀ ਇਹੋ ਜਿਹੇ ਕੰਮ ਵੀ ਕਿਤੇ ਹੋ ਜਾਂਦੇ ਆ। ਯਾਰ ਟਾਈਮ ਕੀ ਆ, ਹਜੇ 9 ਵਜੇ ਨਹੀਂ ਹੋਣੇ, ਅਪਰੋਕਸੀਮੇਟਲੀ 9 ਵਜੇ ਨਹੀਂ ਹੋਣੇਗੇ ਮੈਨੂੰ ਪਤਾ। ਤੇ ਕਿੰਨਾ ਕਿੰਨਾ ਕੁ ਯਾਰ ਬੰਦਾ ਉਸ ਗੱਲ ਨੂੰ ਕਰ ਲੂਗਾ। ਤੇ ਆਹ ਹਾਲਾਤ ਦੇਖੋ ਬਾਈ ਕੀ ਬਣੇ ਪਏ ਆ, ਵੇਖ ਤਾਂ ਅੱਛਾ ਛੱਡੀ ਕੈਮਰਾ, ਵੇਖ ਲੈ ਕੀ ਯਾਰ ਬੰਦਾ ਦੇਖੇ ਕਿੱਥੋਂ ਦੀ। ਆਹ ਮਾੜਾ ਜਿਹਾ ਇੱਥੋਂ ਦੀ ਬਾਈ ਦੀਂਹਦਾ, ਜਿਹਦੇ ਕਰਕੇ ਗੱਡੀ ਲਈ ਜਾਂਦਾ। ਤੇ ਜਮਾਂ ਬੁਰੇ ਹਾਲਾਤ ਆ, ਵੇਖ ਲਓ। ਆਹ ਸਾਹਮਣੇ ਸੇਮ ਨਾਲ ਹੀ ਗੱਲ, ਕਿੱਥੋਂ ਕੀ ਯਾਰ ਬੰਦਾ ਕਰ ਲੇਗਾ। ਜਮਾਂ ਪਤੰਦਰਾਂ ਨੇ ਟਕਾ ਟਕਾ ਕੇ ਮਾਰੇ ਮੇਰੇ ਵਾਲੇ ਪਾਸੇ ਮੂਹਰੇ। ਮੇਰੇ ਹਿਸਾਬ ਚ ਚਾਰ ਕੁ ਵੱਜੇ ਹੋਣਗੇ, ਚਾਰ ਪੰਜ। ਤੇ ਹਜੇ ਲੌਕ ਸੀਗੀ ਮੇਰੇ, ਸਗੋਂ ਆਹ ਅੱਗੇ ਲਾਇਆ ਵੀ ਹੁੰਦਾ ਤੇ ਆ ਕੁਦਰਤੀ ਹੀ ਅੱਜ ਥੱਲੇ ਸੀਗਾ, ਤੇ ਜਿਹਦੇ ਕਰਕੇ ਕਿ ਉਹ ਮੈਨੂੰ ਪੂਰਾ ਸੁਣਿਆ ਗੱਡੀ ਦੇ ਵਿੱਚ ਬੈਠੇ ਨੂੰ, ਇਹ ਤਾਂ ਬਾਈ ਆ, ਕਹਿੰਦੇ ਬਾਈ ਆ, ਬਾਈ ਆ, ਉਦੋਂ ਹੀ ਪਿੱਛੇ ਹਟ ਗਏ ਨਾਲ ਦੀ ਨਾਲ ਹੀ। ਉਹਨਾਂ ਨੂੰ ਸਿਆਣ ਆ ਗਈ ਮੇਰੀ ਜਾਂ ਪਤਾ ਨਹੀਂ ਗੱਡੀ ਦੀ ਸਿਆਣ ਆ ਗਈ, ਮੈਂ ਇਸ ਗੱਲ ਤੇ ਨਹੀਂ ਕਹਿ ਸਕਦਾਗਾ। ਪਰ ਯਾਰ ਨਾ ਬਹੁਤ ਬਾਈ ਮਾੜਾ ਟਾਈਮ ਆ ਗਿਆ ਭਰਾਵੋ, ਆਪਦਾ ਕੋਈ ਕੰਮ ਕਰ ਲਓ, ਦਿਹਾੜੀ ਲੱਗ ਜਾਓ ਯਾਰ ਕਿਤੇ ਹੋਰ, ਨਹੀਂ ਕੁਛ ਹੁੰਦਾ ਤਾਂ ਕਮ ਸੇ ਕਮ ਕੁਛ ਤਾਂ ਕਰੋ। ਜਮਾਂ ਪਿੰਡ ਦੇ ਕੋਲੇ ਆ ਕੇ, ਜਮਾਂ ਪਿੰਡ ਦੇ ਕੋਲੇ ਆ ਕੇ। ਗੁਰੂ ਸਾਹਿਬ ਗਿਆ ਸੀਗਾ ਬਾਈ ਕਿਸੇ ਦੀ ਐਡ ਸ਼ੂਟ ਕਰਨ ਵਾਸਤੇ, ਕੋਈ ਡਾਕਟਰ ਸਾਹਿਬ ਸੀ, ਉਹਨਾਂ ਨੇ ਫੋਨ ਕੀਤਾ ਸੀਗਾ, ਕਾਫੀ ਟਾਈਮ ਹੋ ਗਿਆ ਸੀਗਾ ਉਹਨਾਂ ਨੂੰ ਫੋਨ ਕਰੇ ਜਾਂਦਿਆਂ ਨੂੰ, ਟਾਈਮ ਨਹੀਂ ਮਿਲਦਾ ਪਿਆ ਸੀਗਾ, ਲੱਗਦਾ ਨਹੀਂ ਪਿਆ ਸੀਗਾ। ਤੇ ਮੈਂ ਕਿਹਾ ਚੱਲ ਅੱਜ ਨਾ 5 ਕੁ ਵਜੇ ਗਿਆ ਸੀਗਾ ਤੇ ਮੈਂ ਕਿਹਾ ਚੱਲ ਯਾਰ ਕੱਢ ਆਉਣੇ ਆ ਟਾਈਮ। ਤੇ ਆਉਂਦਿਆਂ ਬਾਈ 9 ਵਜੇ ਆ ਯਾਰ, ਕੀ ਆ ਟਾਈਮ ਆ 9 ਵਜੇ ਦਾ, ਵੀ ਆਹ ਹਾਲਾਤ ਬਣੇ ਖੜੇ ਆ। ਆ ਯਾਰ ਪੰਜਾਬ ਇਹੋ ਜਿਹਾ ਕਦੇ ਵੀ ਨਹੀਂ ਸੀਗਾ, ਜਿਹੋ ਜਿਹਾ ਇਹਨਾਂ ਨੇ ਬਣਾਤਾ।
ਬਈ ਜਮਾਂ ਯਾਰ ਵਿਜ਼ੀਬਿਲਟੀ ਜ਼ੀਰੋ ਹੋ ਗਈ, ਦਿਸਣੋਂ ਹੀ ਹਟ ਗਿਆ ਯਾਰ। ਹਜੇ ਸ਼ੁਕਰ ਆ ਮੈਂ ਵਾਈਪਰ ਨਹੀਂ ਚਲਾਇਆਗਾ। ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਜੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ ਬਈ ਜਦੋਂ ਵੀ ਕਿਤੇ ਆਪਣੇ ਆਂਡੇ ਵੱਜਦਾ ਨਾ, ਸ਼ੀਸ਼ੇ ਦੇ ਉੱਪਰ ਆਂਡਾ ਵੱਜਦਾ, ਤਾਂ ਬਾਈ ਜੀ ਵਾਈਪਰ ਨਹੀਂ ਚਲਾਉਣਾ, ਵਾਈਪਰ ਨਹੀਂ ਚਲਾਉਣਾਗਾ। ਵਾਈਪਰ ਦੇ ਨਾਲ ਵਿਜ਼ੀਬਿਲਟੀ ਜ਼ੀਰੋ ਹੋ ਜਾਂਦੀ ਆ, ਦਿਸਣੋਂ ਹਟ ਜਾਂਦਾ, ਵਾਈਪਰ ਨਹੀਂ ਚਲਾਉਣਾਗਾ। ਤੇ ਇਹ ਕੁਦਰਤੀ ਹੋਈ ਅਸੀਂ ਦੋ ਕੁ ਦਿਨ ਪਹਿਲਾਂ ਤੇ ਆਹ ਗੱਲ ਕਰੀ ਜਾਂਦੇ ਸੀਗੇ ਵੀ ਬਾਈ ਜੇ ਕਿਤੇ ਮੰਨ ਕੇ ਚੱਲ ਕਿਤੇ ਆਂਡਾ ਉਂਡਾ ਵੱਜੇ ਨਾ, ਵੀ ਆਪਾਂ ਅਕਸਰ ਹੀ ਹਨੇਰੇ ਕਿਤੇ ਹੋ ਜਾਂਦੇ ਆ ਲੇਟ, ਤਾਂ ਮੈਂ ਕਹਿੰਦਾ ਤੂੰ ਯਾਦ ਰੱਖੀਂ ਵਾਈਪਰ ਨਹੀਂ ਚਲਾਉਣ ਦੇਣਾ। ਤੇ ਮੈਂ ਵਾਈਪਰ ਚਲਾਉਣ ਲੱਗਿਆ ਸੀਗਾ ਤੇ ਮੈਨੂੰ ਇਹਨੇ ਆਖਿਆ, ਕਹਿੰਦਾ ਵਾਈਪਰ ਨਾ ਚਲਾ, ਵਾਈਪਰ ਨਾ ਚਲਾ, ਤੇ ਜਿਹਦੇ ਕਰਕੇ ਬਾਈ ਬਚਤ ਹੋ ਗਈ, ਨਹੀਂ ਤਾਂ ਜਮਾਂ ਹੀ ਧਰਮੀ ਗੱਲ ਹੈ ਯਾਰ, ਤੁਸੀਂ ਆਪ ਵੇਖੋ ਬਾਈ ਜਮਾਂ ਹੀ ਨਹੀਂ ਦੀਂਹਦਾ ਗਾ ਅੱਗੋਂ। ਤੇ ਪਤੰਦਰਾਂ ਨੇ ਲੱਭਿਆ ਵੇਖ ਕੀ ਸਿਸਟਮ ਆ ਵੀ ਆਂਡਾ ਮਾਰੂ ਅਗਲੇ ਦੇ। ਜੇ ਇੰਨਾ ਹੀ ਡਰ ਆ ਵੀ ਫਲਾਨਾ ਬੰਦਾ ਹੈਗਾ, ਫਲਾਨਾ ਹੈਗਾ, ਤਾਂ ਫਿਰ ਉਹੀ ਨਾ ਕਰੋ, ਤੁਸੀਂ ਇੱਥੇ ਖੜੋ ਹੀ ਨਾ ਯਾਰ, ਜਾਂ ਆਪਦਾ ਕੋਈ ਕੰਮ ਧੰਦਾ ਕਰ ਲਓ ਬਾਈ। ਚਿੱਟੇ ਨੇ ਖਤਮ ਕਰਤਾ ਯਾਰ ਸਿਸਟਮ, ਜਮਾਂ ਹੀ ਖਤਮ ਕਰਤਾ। ਮਾਲਵੇ ਦੇ ਵਿੱਚ ਤਾਂ ਚਿੱਟਾ ਊਂ ਹੀ ਹੈ ਨਹੀਂ ਸੀਗਾ, ਖਾਸ ਕਰਕੇ ਮੁਕਤਸਰ ਏਰੀਏ ਦੇ ਵਿੱਚ, ਸਾਡੇ ਏਰੀਏ ਦੇ ਵਿੱਚ ਤਾਂ ਚਿੱਟਾ ਚੁੱਟਾ ਊਂ ਹੀ ਹੈ ਨਹੀਂ ਸੀਗਾ, ਜਿਹੜਾ ਕਿ ਹੁਣ ਹਾਲਾਤ ਮਾੜੇ ਹੋਏ ਪਏ ਆ ਬਾਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ ਯਾਰ, ਕਿਸੇ ਨਾ ਕਿਸੇ ਭਰਾ ਦਾ ਭਲਾ ਹੋ ਜਾਊਗਾ ਵੀ ਵਾਈਪਰ ਨਹੀਂ ਚਲਾਉਣੇਗੇ, ਅਗਲੇ ਨੂੰ ਧਿਆਨ ਰਵੇ ਮਾੜਾ ਜਿਹਾ ਟਾਈਮ ਨਾਲ ਬਾਈ, ਧਿਆਨ ਰੱਖੋ ਆਪਦਾ, ਟਾਈਮ ਨਾਲ ਘਰੇ ਘੁਰੀ ਜਾਇਆ ਕਰੋ। ਤੇ ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ